ਇਹ ਹੁਣ ਦੂਜੀ ਵੀਡੀਓ ਬਣਨ ਲੱਗੀ ਆ ਇਹਦੇ ਵਿੱਚ ਹੋਣਗੇ ਛੋਟੇ ਛੋਟੇ ਭਾ ਠੀਕ ਹੈ ਜੀ ਬਿਲਕੁਲ ਨਿੱਕੇ ਨਿੱਕੇ ਭਾਅ ਹੀ ਹੋਣਗੇ ਤੇ ਪੰਜ ਚਾਰ ਮਈਆਂ ਹੁਣ ਤੁਹਾਨੂੰ ਖਾਈਏ ਤੇ ਗੱਲਬਾਤ ਕਰੀਏ।
ਬਿਲਕੁਲ ਬਿਲਕੁਲ
ਹੋਰ ਸੁਣਾਓ ਜੀ ਕਿੰਨੀਆਂ ਬਾਈ ਨਿੱਕੇ ਬਿਲਕੁਲ?
ਵਧੀਆ ਵਧੀਆ Sandeep ਜੀ। Sandeep ਜੀ ਚਾਰ ਮਈਆਂ।
ਚਾਰ ਆ ਜੀ।
ਛੋਟੇ ਭਾ ਬਿਲਕੁਲ।
ਛੋਟੇ ਛੋਟੇ।
ਇਹਨਾਂ 'ਚ ਇੱਕ ਵੱਡੀ ਤੇ ਬਾਕੀ ਤਿੰਨ ਛੋਟੀਆਂ।
ਇਹਨਾਂ 'ਚ ਇੱਕ ਵੱਡੀਆਂ ਤਿੰਨ ਛੋਟੀਆਂ।
ਚਲੋ ਆ ਜਾਓ ਫਿਰ।
ਵੱਡੀਆਂ ਮਈਆਂ ਆਪਾਂ ਵੀਡੀਓ ਪਹਿਲਾਂ ਪਾਤੀ ਆ।
ਇਹ ਗੱਬਣਾ ਇਹ?
ਹਾਂਜੀ।
ਇਹ ਸੂਈ ਆ ਜੀ, ਇਹ ਕੱਲ
ਨਹੀਂ ਨਹੀਂ ਸੂਈ ਸੰਦੀਪ।
ਸਾਰੀਆਂ ਸੂਈਆਂ।
ਆ ਕੱਲ ਦੀ ਸੂਈ ਊ।
ਦੀ ਸੂਈ ਆ।
ਅੱਛਾ।
ਇਹ ਸਾਰੀਆਂ ਸੂਈਆਂ ਹੀ ਆ, ਇੱਕ ਗੱਭਣ ਇਹਨਾਂ 'ਚ।
ਹਾਂ ਹਾਂ।
ਲਓ ਲਓ ਜੀ।
ਇੱਕ ਗੱਬਣੇ ਆ ਕੱਲ ਦੀ ਸੂਈ ਵਾ ਬੱਚਾ ਹੀ। ਕੱਲ ਬੱਚੇ ਨੂੰ ਉਹਦਾ ਖਲੋਤਾ ਵੀ ਨਹੀਂ ਚੱਜ ਨਾਲ ਜਾਂਦਿਆ ਪਹਿਲਾਂ ਨੀ ਝੋਟੀ ਊ।
ਆ ਵੇਖ ਬਸ ਠੀਕ ਆ।
ਵੇਖ ਕਿੱਡੀ ਵੱਡੀ ਸੰਦੀਪ।
ਵਾਹ ਜੀ ਵਾਹ, ਬਹੁਤ ਚੰਗੀ ਮੈਂ ਚੰਗੀ ਆ ਬਲੈਰੀ ਬਾਈ ਜੀ।
ਠੀਕ ਆ। ਤੇ ਪਤਾ ਨਹੀਂ ਆਪਾਂ ਨੂੰ ਨਹੀਂ ਪਤਾ ਫਲੈਰੀ ਆ ਜੋ ਵੀ ਯਾਰ ਜੋ
ਪਤਾ ਨਹੀਂ ਫਲੈਰੀ ਹੈ ਕਿ ਕੀ ਹੈ ਤੇ ਕੀ ਨਹੀਂ, ਇਹ ਆਪਣੀ ਵੇਖ ਕੇ ਲਵੇ ਕੋਈ,
ਚਲੋ ਬਸ ਜੋ ਮਰਜ਼ੀ ਮੰਨ ਲੈ ਭਾਈ ਆਪ।
ਮਰਜ਼ੀ ਮੰਨ ਲੈ ਯਾਰ।
ਮੰਨ ਲੈ ਕੋਈ ਵੀਰ।
ਸਾਹਮਣੇ ਸੰਦੀਪ ਸਾਹਿਬ ਕੋ ਜੀ ਕੋਈ ਫਲੈਰੀ ਮੰਨ ਲੈ ਕੋਈ ਕੁਝ ਮੰਨ ਲੈ ਪਰ ਜੋ ਵੀ ਆ ਸਾਹਮਣੇ।
ਬਿਲਕੁਲ ਬਿਲਕੁਲ। ਜੋ ਵੀ ਆ ਬਿਲਕੁਲ।
ਝੋਟੀ ਵੱਡੀ ਸੰਦੀਪ ਆ ਦਾਗ ਦਾ ਕਰਕੇ ਨਹੀਂ ਤੇ ਝੋਟੀ ਦਾ ਮੁੱਲ ਇਹਦਾ ਵੀ ਆਪਾਂ ਸਵਾ ਹੀ ਮੰਗਣਾ ਇਹ।
ਸਹੀ ਸਹੀ ਆ। ਨਹੀਂ ਨਹੀਂ ਠੀਕ ਆ।
ਪਰ ਹੁਣ ਹੁਣ ਸਵਾ ਸੁਵਾ ਨਹੀਂ ਕਰਨਾ ਹੁਣ ਜੈਸ ਨੂੰ ਵਾਲੇ ਕੰਮ ਕਰਨੇ ਆ।
ਹਾਂਜੀ।
1 5 1 2 ਦੀ ਝੋਟੀ ਦੇਣੀ ਆ।
95 ਦੀ ਦੇ ਦਾਂਗੇ,
95 ਦੀ ਹਾਂ
95000 ਦੀ।
92 ਦੀ ਦੇ ਦਾਂਗੇ।
92 ਦੀ ਦੇ ਦਾਂਗੇ।
ਜਾਨ ਦੋ 92 ਦੀ।
ਹਾਂ
ਹਾਂ
ਚਲੋ।
ਸੰਦੀਪ ਆ ਨੀਲੀ ਦੀ ਮੈਂ ਹੀ ਸੂਈ
ਸੂਈ ਆ।
ਸੂਈ ਆ, 10 ਕਿਲੋ ਸੰਦੀਪ ਸਿੰਘ ਦੁੱਧ ਹੋਊਗਾ ਇਹਦੇ ਥੱਲੇ,
ਨਹੀਂ 10 ਕਿਲੋ।
10 ਕਿਲੋ।
9 ਦੀ ਗਰੰਟੀ।
9 ਦੀ ਗਰੰਟੀ।
10 ਕਿਲੋ ਦੁੱਧ ਆ ਜੀ 9 ਦੀ ਗਾਰੰਟੀ। ਇਹ ਵੀ ਦੇਖੋ।
ਅਤੇ ਉਹ ਬੱਚਾ ਹੀ ਨੀਲੀ ਰਾਵੀ ਦਾ ਕਿੱਡੇ ਕੱਟਣਾ ਮਗਰੇ ਦਾ ਕੱਟਾ ਹੀ।
ਬਸ ਠੀਕ ਆ।
ਹਾਂ।
ਹਾਂਜੀ। ਸਤਿ ਸ਼੍ਰੀ ਅਕਾਲ।
ਬਹੁਤ ਚੰਗੀ ਹੈਗੀ ਕੁਆਲਿਟੀ ਵਾਲੀ।
ਚੁਆਈ ਵਧੀਆ।
ਬਹੁਤ ਵਧੀਆ ਸੰਦੀਪ।
ਸਾਈ ਓਕੇ ਹੋਊਗੀ ਜੀ।
ਜਿਹੜਾ ਮੈਂ ਸੰਦੀਪ ਇੱਕ ਵਾਰੀ ਮੈਂ ਥੱਲੇ ਆ ਕੇ ਬਹਿ ਗਿਆ, ਉਹ ਉੱਠਦਾ ਨਹੀਂ ਵੀਰ ਮੇਰਾ। ਮੈਂ ਬਹੁਤ ਚੰਗੀ ਆ।
ਪੰਜ ਮਿੰਟ ਰੁਕੋ।
ਬਹੁਤ ਜ਼ਿਆਦੀ ਚੰਗੀ।
ਹਾਂਜੀ ਵਾਹ ਜੀ ਵਾਹ ਵਾਹ ਚੰਗੀ।
ਸੰਦੀਪ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਆ।
ਬਿਲਕੁਲ।
ਛੋਟੇ ਛੋਟੇ ਪਾਉਣੇ ਆ।
ਛੋਟੇ ਛੋਟੇ ਪਾ।
72 70 ਤੇ ਦੋ ਘੱਟ 70 ਦੀ ਮੈਂ ਦੇ ਦੇਣੀ ਆ।
68000 ਪੈਣੀ
66 ਦੀ, 65 ਦੀ ਦੇ ਦਾਂਗੇ, ਦੇ
65 ਦੀ ਦੇ ਦੇਣੀ ਆ
ਜਾਨ ਦੋ।
ਦਾਂਗੇ 65 ਦੀ, ਤੇਰੇ
ਆ ਪਹਿਲਣ ਕੱਟੀ
ਪੈਣ ਦੀ।
ਮੂੰਹੋਂ 65 ਹੀ ਨਿਕਲਿਆ।
ਨੀਲੀ ਦੀ ਤੇ ਨੀਲੀ ਦਾ ਬੱਚਾ ਹੀ ਵੇਖ ਵੇਖ।
ਵਾਹ।
ਪਹਿਲਣ ਕੱਟੀ ਪੰਜਾਂ ਸੱਤਾਂ ਨਾਲ ਸੂਆ ਸੰਦੀਪ। ਤੇ ਬਹੁਤ ਜ਼ਿਆਦੀ ਸੋਹਣੀ ਵੇ ਸਨੱਪ ਕਿੰਨਾ ਝੋਟੀ ਨੂੰ ਵੇਖ ਇਧਰ।
ਸੋਹਣੀ ਝੋਟੀ ਹੈ। ਵਾਹ ਵਾਹ ਹਾਂ ਚੰਬਾ ਫੋਟੋ ਖਿੱਚ।
ਵੇਖ ਇਧਰ। ਵੇਖ ਵੇਖ ਝੋਟੀ।
ਵੇ ਫੋਟੋ ਖਿੱਚ।
ਵੇਖ ਝੋਟੀ।
ਵੇ ਛੋਟੇ ਭਾ ਵੇ ਆਂਦੇ ਕਿ ਨਹੀਂ ਛੋਟੇ ਭਾ?
ਵੇਖ ਸੰਦੀਪ।
ਇਹ ਛੋਟੇ ਭਾ ਵਾ।
ਬਸ ਬਸ।
ਚਲੋ।
ਬਹੁਤ ਜ਼ਿਆਦੀ ਚੰਗੀ ਸੰਦੀਪ ਕੱਟੀ ਦੁੱਧ 10 11 ਕਿਲੋ ਕਰ ਜੂਗੀ।
ਮਗਰ ਬੱਚਾ।
ਮਗਰ ਵੀ ਕੱਟਾ ਨੀਲੀ ਦਾ ਹੀ।
ਬੱਚਾ ਕੱਟਾ ਨੇ ਮਗਰ ਨੀਲੀ ਦਾ ਹੀ ਨੀਲੀ ਦਾ ਹੀ ਕੱਟਾ।
ਕੱਟਾ ਮਗਰ ਨੀਲੀ ਦਾ ਹੀ। ਬਾਹਰ ਦੋ।
ਆਉਂ ਦੋ ਸੰਦੀਪ ਚੱਡੇ ਡੱਬ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਝੋਟੀ।
ਕੰਮ ਤੋਂ ਬਾਹਰ
ਬਸ ਬਸ।
ਇਹ ਪਸਮ ਕੇ ਥਾਣ ਬਣਾਉਂਦੀ ਕਿਤੇ ਕੁੜੀ ਇਹ ਰੋਕ ਰੋਕਦਾ।
ਆ ਜਾ।
ਰੋਗ ਰੋਗ ਦਾ ਥਣ ਬਣਾ ਜਾਂਦੀ ਆ।
ਬਸ ਠੀਕ ਆ।
ਚਵਾਈ ਵੀ ਏਡੀ ਸਾਫ਼ ਕੋਈ ਹਿਸਾਬ ਨਹੀਂ ਸੰਦੀਪ। ਮੁੱਲ ਭਾਵੇਂ ਇਹਦਾ 85 ਕਰਾ ਲਾ 82 ਕਰਾ ਲਾ 75000 ਦੀ ਝੋਟੀ ਦੇਣੀ ਹਾਂ ਨਾ।
72 ਦੀ ਦੇ ਦਾਂਗੇ,
70 ਦੀ।
72 ਦੀ ਦੇਣੀ ਆ। ਹਾਂ
70 ਦੀ ਦੇ ਦਾਂਗੇ ਕੋਈ
ਜਾਨ।
70000 ਦੀ ਝੋਟੀ ਦੇਣੀ ਹਾਂ ਨਾ।
ਆ ਵੀ ਸੂਈ ਆ।
ਇਹ
ਨਾ ਇਹ ਗੱਬਣ ਮੈਂ
ਇਹ
ਗੱਭਣ ਆ ਜੀ।
ਝੋਟੀ ਵੇ।
ਖੜ ਜਾ ਖੜ ਜਾ ਖੜ ਇਹਦਾ ਲੈ ਇਹਦਾ ਲੈ ਮੇਰਾ ਇਹ ਕਰੋ ਕਰੋ ਇਧਰ ਕਰੋ।
ਵੇ ਥਣ ਵੇ ਥਣ ਝੋਟੀ ਵੇ। ਵੇ ਸੰਦੀਪ ਕੱਟੀ ਨੂੰ ਲੇਵਾ।
ਹਾਂ ਅਬੂ ਫੋਟੋ ਖਿੱਚ।
ਵੇ ਬਿੰਦੀਆਂ ਨਾਲ ਲੇਵਾ ਕੱਟੀ ਨੂੰ ਵੇ ਵੇਖ ਓਏ ਇੱਧਰ ਸੰਦੀਪ।
ਹਲੇ ਪਹਿਲੀ ਤਰੀਕ ਨੂੰ ਦਿਨ ਪੂਰੇ ਆ ਹਲੇ ਕੱਟੀ
ਚਲੋ
ਪਹਿਲੀ ਤਰੀਕ ਨੂੰ ਦਿਨ
ਦੇ।
ਤੋਰੋ।
ਪੂਰੇ ਆ ਕੱਟੀ ਨੂੰ।
ਲਓ ਜੀ ਆ ਵੇ।
ਪਰ ਕੱਟੀ ਨੂੰ ਸੁਣਾ ਪਵੇ ਕਿੰਨਾ ਸੰਦੀਪ।
ਕਾਲੀ ਇਹੀ ਨਿਕਲੀ ਸੀ ਗੱਡੀ ਵੇਖ ਕੇ।
ਕਾਲੀ ਕਾਲੀ ਸ਼ਾਹ ਸੰਦੀਪ।
ਹਾਂ।
ਬਹੁਤ ਜ਼ਿਆਦੀ ਚੰਗੀ ਦੁੱਧ 10 11 ਕਿਲੋ ਚਵਾਈ ਕਰ ਦੇਣੀ।
10 11 ਕਿਲੋ ਦੁੱਧ ਦੇਖੋ ਕਰਾ ਦੇ ਇਹ ਅੰਦਰ ਹੀ ਫੋਨ
ਬਸ ਬਸ। ਚੁੱਪ ਚੁੱਪ ਬਹੁਤ ਜ਼ਿਆਦੀ ਚੰਗੀ ਕੱਟੀ।
ਹਾਂ ਦਲਾਲ ਤੇ ਦੀ।
ਬੂਥੀ ਵੇਖ ਸੰਦੀਪ ਕਿੱਡੀ ਸੋਹਣੀ ਵੇਖ ਬੂਥੀ ਐ ਨਿੱਕੀ ਜੀ ਭਾਵੇਂ ਛੰਨੇ 'ਚ ਪਾਣੀ ਪਿਆਈ ਜਾ।
ਠੀਕ ਹੈ। ਆ ਵਾਹ ਵਾਹ।
ਬਸ ਬਸ ਚੰਗੇ ਡੰਗਰ ਦਾ ਸੰਦੀਪ ਵਾਧਾ ਆਪਾਂ ਡੰਗਰ ਸਾਫ ਹੀ ਲੈਣਾ, ਭਾਵੇਂ ਦੋ ਘੱਟ ਲੈ ਲਈਏ।
ਬਸ ਠੀਕ। ਬੋਲੋ।
ਸੰਦੀਪ ਮੁੱਲ ਇਹਦਾ 80 76 75 ਦੀ ਝੋਟੀ ਦੇਣੀ ਹਾਂ ਨਾ
72 ਦੀ ਦੇ ਦਾਂਗੇ।
ਲਾਸਟ ਵੀ ਸੀ ਆ।
72000 ਦੀ ਹਾਂ ਨਾ ਲਾਸਟ ਹੀ ਆ
ਲਾਸਟ ਹੀ ਆ।
70 ਦੀ ਜਾਣ ਦੀ।
ਦੇ ਦਾਂਗੇ
70 ਦੀ ਦੇਵਾਂਗੇ, ਦੇ ਦਾਂਗੇ ਯਾਰ।
ਚਾਰ ਝੋਟੀਆਂ ਬਿਲਕੁਲ
ਦੇ ਦਾਂਗੇ ਜੀ।
ਹਾਂ ਬਿਲਕੁਲ ਬਿਲਕੁਲ।
ਛੋਟੇ ਭਾਈ। ਹਾਂ ਚੰਗਾ ਅੱਜ
ਦੋ ਨੀਲੀ ਦੀਆਂ ਜੋੜਾ
ਚੰਗਾ ਪਾਣੀ
ਜੋੜੇ ਖਾ
ਚੰਗਾ ਭਾ।
ਮੁਣੀ ਵੀ ਕਰੀ ਅੱਜ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਤੇ ਵੇਖ ਲਓ ਦੋ ਨੀਲੀਆਂ ਤੇ ਦੋ ਦੂਜੀਆਂ।
ਹਾਂ ਦੂਜੀਆਂ ਪਾ ਤਸੱਲੀ ਕਰਕੇ ਵੀਰ ਮੇਰੇ ਖੜੋ।
ਚਾਰ ਮਈਆਂ ਬਿਲਕੁਲ ਨਿੱਕੇ ਨਿੱਕੇ ਭਾ ਬਾਕੀ ਇੱਥੇ ਆਓ ਚੈੱਕ ਕਰਕੇ ਚੁਆਈ ਕਰ। ਹਾਂ ਦੋਵੇਂ ਤਰ੍ਹਾਂ ਦਾ ਮਾਲ ਬਾਈ ਚਲੋ।
ਬਸ ਬਸ ਠੀਕ ਹੈ ਸੰਦੀਪ, ਨੰਬਰ ਬੋਲ।
ਨੰਬਰ ਆਪਣਾ ਹੈ 9157888041 ਪਿੰਡ ਉਸਮਾ ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।